ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਦੇ ਬਲਾਕ, ਜ਼ਿਲ੍ਹਾ ਅਤੇ ਸੂਬਾ ਪੱਧਰ ਤੇ ਨੌਜਵਾਨਾਂ ਦੇ ਵਿੱਚ ਖੇਡ ਪ੍ਰਤਿਭਾ ਦੀ ਪਛਾਣ ਕਰਨ ਅਤੇ ਉਸ ਨੂੰ ਨਿਖਾਰਨ ਦੇ ਉਦੇਸ਼ ਦੇ ਨਾਲ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕੀਤੀ ਗਈ।
ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਹੋਈਆਂ ਤਿੰਨ ਸਾਲ ਤੋਂ। ਉਹਦੇ ਵਿੱਚ ਬਹੁਤ ਸਾਰੇ ਹਰ ਇੱਕ ਉਮਰ ਦਾ, ਹਰ ਇੱਕ ਵਰਗ ਦਾ ਜਿਹੜਾ ਖਿਡਾਰੀ ਖੇਡ ਰਿਹਾ। ਕਈ ਵਾਰੀ ਇੱਕੋ ਪਰਿਵਾਰ ਦੀਆਂ ਤਿੰਨ ਤਿੰਨ ਪੀੜ੍ਹੀਆਂ, ਪੋਤਾ ਵੀ ਖੇਡਦਾ, ਦਾਦਾ ਵੀ ਤੇ ਬਾਪੂ ਵੀ, ਆਪਣੇ ਆਪਣੇ ਉਮਰ ਦੇ ਵਰਗ ਦੇ ਵਿੱਚ। ਸੋ ਉਹਦੇ ਨਾਲ ਖੇਡਾਂ ਨੂੰ ਉਤਸ਼ਾਹਤ ਜਿਹੜਾ ਮਿਲਦਾ। ਨਾਲ ਇਹ ਹੈ ਇੱਕ ਵਧੀਆ ਮੈਨੂੰ ਅੱਜ ਜਿਹੜਾ ਰੰਗਲੇ ਪੰਜਾਬ ਦਾ ਸੁਪਨਾ ਅਸੀਂ ਲੈ ਕੇ ਫਿਰਦੇ ਹਾਂ, ਮੈਨੂੰ ਇਹ ਇਸ ਗਰਾਊਂਡ 'ਚ ਪੰਜਾਬ ਦੇ ਕਾਫੀ ਰੰਗ ਜਿਹੜੇ ਨੇ ਉਹ ਮੈਨੂੰ ਨਜ਼ਰ ਆ ਰਹੇ।
ਪੰਜਾਬ ਸਰਕਾਰ ਦੀ ਇਸ ਅਨੋਖੀ ਪਹਿਲ ਦੇ ਨਾਲ ਖਿਡਾਰੀਆਂ ਨੂੰ ਆਪਣੀ ਪ੍ਰਤਿਭਾ ਦਿਖਾਉਣ ਦੇ ਲਈ ਮੰਚ ਨਹੀਂ ਮਿਲ ਰਿਹਾ, ਸਗੋਂ ਰਾਜ ਦੇ ਨੌਜਵਾਨਾਂ ਦੀ ਊਰਜਾ ਨੂੰ ਵੀ ਇੱਕ ਹਾਂ ਪੱਖੀ ਦਿਸ਼ਾ ਮਿਲ ਰਹੀ ਹੈ।